ਮੈਡਮ, ਗਰਦਨ ਕਟਾ ਲਾਂਗਾ ਆਪਣੀ। ਸਰਦਾਰ ਫੈਮਿਲੀ ਚੋਂ ਰਵਿੰਦਰ ਸਿੰਘ ਨਾਮ ਹੈ ਮੇਰਾ। ਇਹ ਧੜ ਲਹਿਦਾ ਹੋ ਜਾਊਗਾ ਪਰ ਗਵਾਹੀ ਤੋਂ ਨਹੀਂ ਮੁੱਕਰੂੰਗਾ। 1% ਕਸੂਰ ਨਹੀਂ ਸੀ ਉਹਨਾਂ ਬੰਦਿਆਂ ਦਾ, 1% ਵੀ। ਉਹਨਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ ਸੀਗਾ ਜੀ, ਮੈਂ ਤੁਹਾਨੂੰ ਕਹਿ ਰਿਹਾ। ਹੁਣ ਸੋਚੋ, ਇੱਕ ਬੰਦੇ ਨਾਲ ਬੰਦਾ ਧੱਕਾ ਕਰ ਰਿਹਾ, ਕੁਝ ਵੀ ਕਰ ਸਕਦੇ ਆ ਜੀ। ਹੁਣ ਮੈਂ ਇਕੱਲਾ ਬੰਦਾ, 10 ਜਣੇ ਪੈ ਲੈਣ, ਮੇਰਾ ਕਿੱਥੇ ਬਸ ਚੱਲੂਗਾ ਜੀ।
ਇਹਨੇ ਮੈਨੂੰ ਸਾਈਡ ਤੇ ਹੋ ਕੇ ਪਤਾ ਕੀ ਕਿਹਾ ਸੀ? ਕਹਿੰਦਾ ਮੈਂ ਇਕੱਲਾ ਬੰਦਾ ਕਮਾਉਣ ਵਾਲਾ ਹੈ, ਜੇ ਮੈਨੂੰ ਕੁਝ ਹੋ ਗਿਆ ਮੇਰਾ ਪਰਿਵਾਰ ਭੁੱਖਾ ਮਰ ਜੂ।
ਜਦੋਂ ਉਹਨਾਂ ਦੇ ਅੰਕਲ ਨੂੰ ਹਿੱਟ ਕਰਨਾ ਮਾਰਿਆ ਗਿਆ, ਲੱਪੜ ਮਾਰਿਆ ਗਿਆ, ਉਹਨਾਂ ਦਾ ਜਿਹੜਾ ਬੇਟਾ ਸੀਗਾ ਉਹਨਾਂ ਦੇ ਵੀ, ਤੇ ਮੈਂ ਨਾ ਉਹਨਾਂ ਨੂੰ ਕਿਹਾ ਮੁੰਡੇ ਨੂੰ, ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲ ਨਹੀਂ ਹੈਗੀ, ਤੁਸੀਂ ਕਿਉਂ ਹੱਥ ਚੱਕ ਰਹੇ ਹੋ? ਉਹਨਾਂ ਕੋਲ ਚਲੋ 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 ਚਲੋ। ਉਹ ਜਿਹਨਾਂ ਦੇ ਲੱਪੜ ਵੱਜੇ ਅੰਕਲ ਦੇ, ਉਹਨਾਂ ਨੇ ਵਿਚਾਰਿਆਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ, ਕੋਈ ਵੀ। ਮੈਨੂੰ ਤਾਂ ਅਗਲੇ ਦਿਨ ਪਤਾ ਚੱਲਿਆ ਵੀ ਇਹ ਫੌਜੀ ਸਾਹਿਬ ਨੇ, ਪਰ ਮੈਨੂੰ ਅਗਲੇ ਦਿਨ ਪਤਾ ਚੱਲਦਾ ਉਹ ਢਾਬੇ ਵਾਲਾ ਦਾ ਪਹਿਲਾਂ ਇਹਨਾਂ ਦੇ ਹੱਕ 'ਚ ਗਵਾਹੀ ਦੇ ਰਿਹਾ ਦਾ, ਅਗਲੇ ਦਿਨ ਇਹਨਾਂ ਦੀ ਅੰਗੇਸਟ ਹੋ ਗਿਆ ਬਾਈ ਜੀ। ਉਹਦਾ ਕਾਰਨ ਕੀ ਹੈ? ਉਹਨੂੰ ਪ੍ਰੈਸ਼ਰਾਈਜ਼ ਕਰਿਆ ਗਿਆ ਹੋਣਾ, ਫੇਰ ਉਹਦੇ 'ਚ ਬਲੇਮ ਆਇਆ ਦਾਰੂ ਪੀ ਰਹੇ ਦੇ। ਕੋਈ ਦਾਰੂ ਨਹੀਂ ਜੀ ਪੀ ਰਹੇ ਤੇ। ਕਿਹੜਾ ਪਿਓ ਆਪਣੇ ਮੁੰਡੇ ਨਾਲ ਬੈਠ ਕੇ ਦਾਰੂ ਪੀਏਗਾ ਜੀ, ਮੈਨੂੰ ਦੱਸੋ? ਫੌਜੀ ਬੰਦੇ ਤਾਂ ਆਪਣੇ ਅਸੂਲਾਂ ਦੇ ਪਹਿਲਾਂ ਪੱਕੇ ਹੁੰਦੇ ਨੇ, ਉਹਨਾਂ ਦੇ ਕੈਮਰੇ ਚੱਲਦੇ ਨੇ ਜੀ, ਕਿ ਜੀ ਫੁਟੇਜ ਕੱਢ ਦਿਓ। ਜੇ ਫੁਟੇਜ ਸਾਹਿਬ ਤੇ ਦੇ ਵਿੱਚ ਕਰਨਲ ਸਾਹਿਬ ਨੇ ਟੱਸ ਦੇ ਮਾਸਾ ਕਰਿਆ, ਮੈਂ ਤਾਂ ਵੀ ਗਰਦਨ ਕਟਵਾ ਦਾਂਗਾ ਜੇ ਉਹਨਾਂ ਦਾ ਕਸੂਰ ਹੋਇਆ।
ਇਹ ਜਿਹੇ ਟਾਈਮ, ਔਖੇ ਟਾਈਮ ਪਰਿਵਾਰ ਨਾਲ ਖੜਨਾ ਚਾਹੀਦਾ ਜਾਂ ਸਿਆਸਤ ਕਰਨੀ ਚਾਹੀਦੀ ਹੈ? ਇਸ ਤਾਂ ਇੰਨੇ ਡਿਸਟਰਬ ਹੋਏ ਹੋਏ ਆ। ਲੋਕਾਂ ਨੂੰ ਰਾਜਨੀਤੀ ਸੁੱਝ ਰਹੀ ਹੈ। ਰਾਜਨੀਤੀ ਕਰਨ ਲਈ ਸਾਡੇ ਕੋਲ ਬਥੇਰੇ ਮੁੱਦੇ ਨੇ।
ਤੁਸੀਂ ਭਾਵੁਕ ਹੋ ਰਹੇ ਹੋ, ਇਹ ਹੰਝੂ ਕੁਝ ਕਹਿਣਾ ਚਾਹ ਰਹੇ ਨੇ।
ਅਸੀਂ ਆ ਪੂਰੇ ਪਰਿਵਾਰ ਨਾਲ ਖੜਾਂਗੇ, ਇਨਸਾਫ ਲਵਾਂਗੇ, ਕਿਉਂਕਿ ਇਹ ਪਰਿਵਾਰ ਗਲਤ ਨਹੀਂ ਹੈ। ਮੈਂ ਕਿਹਾ ਚਿੰਤਾ ਨਾ ਕਰ, ਤੇਰੇ ਨਾਲ ਮੈਂ ਖੜਾ, ਬਾਬਾ ਜੀ ਸਹੁੰ, ਇੱਧਰ ਦੁੱਖ ਨਿਵਾਰਨ ਸਾਹਿਬ ਹੈ। ਮੈਂ ਕਿਹਾ ਤੇਰੀ ਜ਼ਿੰਮੇਵਾਰੀ ਮੇਰੀ ਹੈ। ਉੱਥੋਂ ਭਜਾਇਆ ਹੈ ਕਰਨਲ ਸਾਹਿਬ ਨੂੰ, ਇਹਨਾਂ ਦੇ ਬੇਟੇ ਨੂੰ ਕਿਹਾ ਤੁਸੀਂ ਜਾਓ, ਤੁਹਾਨੂੰ ਮਾਰ ਦੇਣਗੇ ਇੱਥੇ ਆ। ਕਹਿੰਦਾ ਜੇ ਤੁਸੀਂ ਜਾਓ ਇੱਥੋਂ, ਇੰਨੇ ਇੰਨੇ ਜ਼ਿਆਦਾ ਵਾਇਲੈਂਟ ਹੋਏ, ਦਾਰੂ ਪੀਤੀ ਹੋਈ ਹੈ ਇਹਨਾਂ ਦੀ, ਆ ਤੁਹਾਨੂੰ ਮਾਰ ਦੇਣਗੇ, ਭੱਜੋ ਇੱਥੋਂ। ਉਹਨੇ ਭਜਾਇਆ ਫਟਾਫਟ।
ਮੇਰੇ ਨਾਲ ਜੋ ਮਰਜ਼ੀ ਹੋ ਜਾਏ, ਪਰ ਮੇਰੇ ਪਰਿਵਾਰ ਕੰਨੀ ਉਂਗਲੀ ਨਹੀਂ ਆਣੀ ਚਾਹੀਦੀ ਜੀ।
ਬਾਈ ਜੀ ਗੱਲ ਸੁਣ, ਸਭ ਤੋਂ ਪਹਿਲਾਂ ਤੇਰੇ ਨੂੰ ਕੀ ਬੋਲਿਆ?
ਹਾਂਜੀ।
ਸਟੇਜ ਤੋਂ ਕੀ ਬੋਲਿਆ ਗਿਆ?
ਹਾਂਜੀ ਹਾਂਜੀ ਹਾਂਜੀ।
ਤੇਰੇ ਨਾਲ ਕੁਝ ਵੀ ਹੁੰਦਾ ਹੈ।
ਹਾਂਜੀ ਹਾਂਜੀ।
ਦੇਖੋ ਇਹ ਪਰਿਵਾਰ ਖੜੇ ਨਾ ਖੜੇ, ਪਰ ਫੌਜੀ ਤੇਰੇ ਨਾਲ ਖੜੇ ਆ।
ਉਹ ਅਸੀਂ ਵੀ ਖੜਾਂਗੇ।
ਭਾਜੀ ਮੈਂ ਤਾਰਾਪੁਰ ਗੇਟ ਇੰਜੀਨੀਅਰ ਸਾਹਿਬ, ਮੇਰੇ ਭੈਣ ਭਰਾ ਮੇਰੇ ਫੋਨ 'ਚ ਦੇਖ ਲਓ, ਵਿਸ਼ਵਾਸ ਕਰਕੇ ਭੇਜਦੇ ਆ ਬੱਚੇ ਨੂੰ।
ਬਾ ਫਿਰ ਫੌਜੀ ਖੜੇ ਆ, ਫੌਜੀ ਖੜੇ ਆ। ਜੋ ਤੂੰ ਕਿਹਾ, ਜੋ ਤੂੰ ਬੋਲਤਾ।
ਜੋ ਦੇਖਿਆ ਉਹ ਦੱਸ ਤੂੰ।
ਹਾਂਜੀ ਹਾਂਜੀ।
ਬਈ ਤੁਸੀਂ ਭਾਵੁਕ ਕਿਉਂ ਹੋ ਰਹੇ ਹੋ? ਜਦੋਂ ਉਹ ਕਹਿ ਰਹੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਫਿਰ ਤੁਸੀਂ ਕਿਉਂ ਡਰ ਰਹੇ ਹੋ?
ਆਹ ਸਹੁੰ ਲੱਗੇ ਬਾਬਾ ਜੀ ਤੇਰੇ ਨਾਲ ਖੜਾਂਗਾ।
ਨਹੀਂ ਨਹੀਂ ਭਾਜੀ, ਨਹੀਂ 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 ਭਾਜੀ ਪਲੀਜ਼
ਇੱਕ ਮਿੰਟ ਯਾਰ, ਧੱਕਾ ਨਾ ਕਰੋ।
ਤਾਂ ਸੁਣਿਓ ਸਾਰੀ ਗੱਲ।
ਮੇਰੀ ਬੇਨਤੀ ਸੁਣੋ ਜੀ। ਆ ਜਾ ਭੈਣ। ਉਹ ਨਹੀਂ ਨਹੀਂ ਭੈਣ, ਤੁਸੀਂ ਅੱਗੇ ਆਓ ਭੈਣ। ਨਹੀਂ ਨਹੀਂ ਤੁਸੀਂ ਖੜ
ਬਈ ਆਪਣੇ
ਭਾਜੀ ਮੇਰੀ ਪਤਾ ਪਲੀਜ਼ ਦੇਖੋ ਮੈਂ ਹੱਥ ਜੋੜ ਰਿਹਾ ਜੀ, ਪਲੀਜ਼ ਧੱਕੇ ਨਾ ਮਾਰੋ, ਭੈਣ ਹੈ ਭਾਜੀ।
ਆਈ ਵਿਟਨੈਸ ਨੇ ਕੌਣ ਵੀਰੇ ਆਏ?
ਮੈਂ ਨਾ ਉਸ ਮੈਂ ਬੋਲਾਂ ਭਾਜੀ?
ਹਾਂਜੀ ਹਾਂਜੀ।
ਤੁਸੀਂ ਇੱਕ ਮਿੰਟ ਭਾਜੀ, ਪਤਾ ਕੀ ਹੈ, ਉੱਧਰ ਆ ਜਾਓ, ਪਤਾ ਕੀ ਹੈ
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਸਟਾਰਟ ਕਰੋ। ਕੀ ਗੱਲ ਹੋਈ ਸੀਗੀ, ਤੁਸੀਂ ਕੀ ਦੇਖਿਆ ਸੀਗਾ?
ਭਾਜੀ, ਮੈਂ ਨਾ ਉਸ
ਤੁਹਾਨੂੰ ਇਹ ਵੀ ਅਨੁਸ਼ਾਸਨ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ ਢਿੱਲੋਂ ਸਾਹਿਬ ਹੋਰੀ।
ਤੇ ਮੇਰੀ ਬੇਨਤੀ ਭਾਜੀ, ਮੈਂ ਬੋਲਣਾ ਹੈ।
ਬੋਲੋ ਬੋਲੋ ਬੋਲੋ, ਸ਼ੁਰੂ ਕਰੋ।
ਉਹ ਚੁੱਪ ਕਰ ਜਾਓ ਯਾਰ, ਬੋਲੋ ਬੋਲੋ।
ਭਾਜੀ ਉਸ ਦਿਨ ਨਾ ਮੈਂ ਰਾਤੀ ਦੇਖਿਆ, ਮੈਂ ਨਾ ਪੇਸ਼ੈਂਟ ਛੱਡਣ ਜਾ ਰਿਹਾ ਸੀਗਾ ਰਜਿੰਦਰਾ ਹਸਪੀਟਲ, ਮੈਂ ਜਾਣਾ ਤਾਂ ਘਰੇ ਸੀਗਾ। ਫੇਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਰਾਤ ਦਾ ਟਾਈਮ ਹੈ, ਚਲੋ ਘਰੇ ਪਰੌਂਠੇ ਲੈ ਜਾਂਗੇ, ਵੀ ਮਾਂ ਨੂੰ ਕਿਉਂ ਤੰਗ ਕਰਨਾ। ਮੈਂ ਜਦ ਅੱਗੇ ਗਿਆ ਨਾ ਜੀ, ਆਟੋ ਪਿੱਛੇ ਕਰਕੇ ਲਾਇਆ ਹੋਇਆ ਸੀਗਾ ਮੈਂ, ਕਿਉਂਕਿ ਮੈਂ ਕਿਹਾ ਮੋੜਾਂਗਾ, ਰਾਤ ਦਾ ਟਾਈਮ ਹੈ, ਲੋਕਾਂ ਦੀ ਦਾਰੂ ਦੂਰੂ ਪੀ ਹੁੰਦੀ ਆ। ਤਾਂ ਮੈਂ ਉੱਥੇ ਦੇਖਿਆ, ਮੈਂ ਨਹੀਂ ਅੰਕਲ ਨੂੰ ਜਾਣਦਾ ਸੀਗਾ ਵੀ ਫੌਜੀ ਸਾਹਿਬ ਨੇ ਕੌਣ ਨੇ। ਜਦੋਂ ਉਹਨਾਂ ਦੇ ਅੰਕਲ ਨੂੰ ਹਿੱਟ ਕਰਨਾ ਮਾਰਿਆ ਗਿਆ, ਲੱਪੜ ਮਾਰਿਆ ਗਿਆ, ਤਾਂ ਉਹਨਾਂ ਦਾ ਜਿਹੜਾ ਬੇਟਾ ਸੀਗਾ ਉਹਨਾਂ ਦੇ ਵੀ, ਤੇ ਮੈਂ ਨਾ ਉਹਨਾਂ ਨੂੰ ਕਿਹਾ ਮੁੰਡੇ ਨੂੰ, ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲ ਨਹੀਂ ਹੈਗੀ, ਵੀ ਤੁਸੀਂ ਕਿਉਂ ਹੱਥ ਚੱਕ ਰਹੇ ਹੋ? ਉਹਨਾਂ ਕਹਿੰਦਾ ਚਲੋ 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 ਚਲੋ। ਉਹ ਜਿਨ੍ਹਾਂ ਦੇ ਲੱਪੜ ਵੱਜੇ ਅੰਕਲ ਦੇ, ਉਹਨਾਂ ਨੇ ਵਿਚਾਰਿਆਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ, ਕੋਈ ਵੀ। ਮੈਨੂੰ ਤਾਂ ਅਗਲੇ ਦਿਨ ਪਤਾ ਚੱਲਿਆ ਵੀ ਇਹ ਫੌਜੀ ਸਾਹਿਬ ਨੇ। ਫੇਰ ਮੈਨੂੰ ਦੁੱਖ ਹੋਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਹ ਲੋਕ ਨੇ ਤਾਂ ਆਪਾਂ ਉਰੇ ਰੋਟੀ ਖਾ ਰਹੇ ਹਾਂ, ਮੈਂ ਕਿਹਾ ਤੁਸੀਂ ਫੇਰ ਉਹਦੇ 'ਚ ਬਲੇਮ ਆਇਆ ਦਾਰੂ ਪੀ ਰਹੇ ਦੇ, ਕੋਈ ਦਾਰੂ ਨਹੀਂ ਜੀ ਪੀ ਰਹੇ ਤੇ। ਕਿਹੜਾ ਪਿਓ ਆਪਣੇ ਮੁੰਡੇ ਨਾਲ ਬੈਠ ਕੇ ਦਾਰੂ ਪੀਏਗਾ ਜੀ, ਮੈਨੂੰ ਦੱਸੋ ਕਿਹੜਾ ਬਾਪ, ਉਹ ਵੀ ਐਜੂਕੇਟਡ ਫੌਜੀ ਬੰਦੇ ਤਾਂ ਆਪਣੇ ਅਸੂਲਾਂ ਦੇ ਪਹਿਲਾਂ ਪੱਕੇ ਹੁੰਦੇ ਨੇ। ਇਹਨਾਂ ਦਾ ਐਲੀਗੇਸ਼ਨ ਲਾਇਆ ਦਾਰੂ ਪੀ ਰਹੇ ਆ। ਦੂਸਰੀ ਗੱਲ ਜਿਹੜਾ ਐਲੀਗੇਸ਼ਨ ਲੱਪੜ ਵਾਲਾ 100% ਗੱਲ ਝੂਠ ਹੈ ਜੀ। ਉਹ ਫੌਜੀ ਸਾਹਿਬ ਦਾ ਲੱਫੜ ਮਾਰਿਆ ਗਿਆ ਤੇ ਉਹਨਾਂ ਦਾ ਬੇਟਾ ਵੀ ਨਾਲ ਸੀ, ਬੇਟਾ ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਉਰੇ ਉਰੇ, ਤੇ ਮੈਨੂੰ ਉੱਥੋਂ ਭਜਾ ਦਿੱਤਾ ਗਿਆ। ਉਹਨਾਂ ਨੂੰ ਪਤਾ ਹੈ ਵੀ ਇਹ ਕਿਤੇ ਗਲਤ ਗੱਲ ਹੁੰਦੀ ਨਹੀਂ ਦੇਖਦਾ ਜੀ। ਪ੍ਰੈਸ ਰਿਪੋਰਟਰ ਵਾਲਿਆਂ ਨੂੰ ਵੀ ਸਾਰਿਆਂ ਨੂੰ ਪਤਾ ਹੈ, ਦੋ ਤਿੰਨ ਮਿੱਤਰ ਨੇ ਮੇਰੇ ਜਿਹੜੇ ਯਾਰ ਨੇ, ਉਹਨਾਂ ਨੂੰ ਪਤਾ ਹੈ ਵੀ ਜਿੱਥੇ ਗਲਤ ਗੱਲ ਹੁੰਦੀ ਹੈ ਆਪਾਂ ਜਾਣਾ ਹੀ ਜਾਣਾ ਹੁੰਦਾ ਉੱਥੇ। ਪਰ ਮੈਨੂੰ ਅਗਲੇ ਦਿਨ ਪਤਾ ਚੱਲਦਾ ਉਹ ਢਾਬੇ ਵਾਲਾ ਦਾ ਪਹਿਲਾਂ ਇਹਨਾਂ ਦੇ ਹੱਕ 'ਚ ਗਵਾਹੀ ਦੇ ਰਿਹਾ ਦਾ, ਅਗਲੇ ਦਿਨ ਇਹਨਾਂ ਦੀ ਅੰਗੇਸਟ ਹੋ ਗਿਆ ਬਾਈ ਜੀ। ਉਹਦਾ ਕਾਰਨ ਕੀ ਹੈ? ਉਹਨੂੰ ਪ੍ਰੈਸ਼ਰਾਈਜ਼ ਕਰਿਆ ਗਿਆ ਹੋਣਾ ਵੀ ਇਹ ਆ ਬੋਤਲ ਢਾਬਾ ਬੰਦ ਕਰਾਂ ਦੇ, ਉਹ ਇਹਨਾਂ ਦੇ ਪੁੱਠਾ ਚੱਲ ਪਿਆ। ਮੈਂ ਫਿਰ ਅਗਲੇ ਦਿਨ ਦੋਸਤਾਂ ਨੂੰ ਕਰਿਆ, ਮੈਂ ਕਿਹਾ ਦੇਖੋ ਕਿੱਡੀ ਸਾਲੀ ਸ਼ਰਮ ਦੀ ਗੱਲ ਹੈ, ਰਾਤ ਇਹਨਾਂ ਦੀ ਸਟੇਟਮੈਂਟ ਦੇ ਰਿਹਾ, ਅੱਜ ਇਹਨਾਂ ਦੂਏ ਬੰਦੇ ਦੇ ਗਲ ਪੈ ਗਏ ਆ।
10 ਦਿਨ ਤੱਕ ਤੁਸੀਂ ਚੁੱਪ ਕਿਉਂ ਰਹੇ? 10 ਦਿਨ ਦੇ ਵਿੱਚ ਵਿੱਚ ਤੁਸੀਂ ਮੀਡੀਆ ਦੇ ਸਾਹਮਣੇ ਆ ਕੇ ਕਿਉਂ ਨਹੀਂ ਦੱਸਿਆ?
ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਜੀ, ਮੈਂ ਹੁਣ ਵੀ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਂ ਆਪਣਾ ਪਰਿਵਾਰ ਕਰਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ ਵੀ ਕੀ ਕੁਝ ਹੋਇਆ ਹੋਇਆ ਮੇਰੇ ਨਾਲ। ਮੈਂ ਆ ਰਿਹਾ ਸੀਗਾ,
ਇੱਕ ਮਿੰਟ ਵੀਰੇ, ਹਾਂਜੀ, ਗੱਲ ਕੰਪਲੀਟ ਕਰ ਲਓ।
ਠੀਕ ਹੋ ਭਾਜੀ, ਮੈਂ ਤੁਹਾਨੂੰ, ਤੁਸੀਂ ਕਹਿੰਦੇ 10 ਦਿਨ ਤੋਂ ਕਿਉਂ ਚੁੱਪ ਸੀਗਾ ਜੀ? ਤੁਸੀਂ ਇੱਕ ਵਾਰੀ ਨਾ ਮੇਰੇ ਘਰ ਜਾ ਕੇ ਗੇੜਾ ਮਾਰਿਆ ਆਓ ਜੀ, ਮੈਂ ਤੁਹਾਡੇ ਕੋਲ ਉਰੇ ਹੀ ਖੜਿਆ, ਤੁਹਾਨੂੰ ਉਹਦੇ ਆਨਸਰ ਕਰ ਦੂੰਗਾ ਜੀ।
ਫਿਰ ਹੁਣ ਸਾਹਮਣੇ ਆਉਣ ਦਾ ਕਾਰਨ?
ਮੈਂ ਜਿਹੜੀ ਤੁਹਾਨੂੰ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਜੀ, ਭੈਣ ਮੇਰੀ ਆ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਮੈਂ ਹੁਣ ਵੀ ਮੈਨੂੰ
ਸਰ, ਬੰਦੇ ਕਿੰਨੇ ਸੀਗੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ? ਪੁਲਿਸ ਮੁਲਾਜ਼ਮ ਕਿੰਨੇ ਸੀਗੇ ਜਿਹੜੇ ਤੁਸੀਂ ਦੇਖੇ?
ਪੁਲਿਸ ਵਾਲੇ ਉੱਥੇ ਕਾਫੀ ਸੀਗੇ ਵੀਰੇ, ਜਿੱਦਾਂ ਆਪਾਂ ਉਹ ਨਹੀਂ ਕਰਨਾ ਹੁੰਦਾ, ਟਾਰਗੇਟ ਕਰਨਾ ਹੁੰਦਾ, ਕ੍ਰਿਮੀਨਲ ਮਾਰਨਾ ਹੁੰਦਾ, ਕ੍ਰਿਮੀਨਲ ਟਾਈਪ ਐਦਾਂ।
ਕਾਫੀ ਕਿੰਨੇ? 10, 15, 20 ਤੋਂ ਤੁਸੀਂ ਦੇਖਿਆ ਹੋਣਾ ਕਿ 10 15 ਜਣੇ ਦਿਖ ਰਹੇ ਨੇ।
ਉੱਥੇ ਪਹਿਲਾਂ ਤਾਂ 5-6 ਜਣੇ ਸੀ, ਪੰਜ ਮੇਰੇ ਖਿਆਲ 8-9 ਸੀਗੇ। ਉਸ ਤੋਂ ਬਾਅਦ ਫੇਰ ਜਦੋਂ ਮੈਂ ਜਾ ਰਿਹਾ ਸੀ ਉਦੋਂ ਦੇਖਿਆ ਸੀਗਾ, ਉਦੋਂ ਆ ਗਈ ਸੀਗੀ ਪੁਲਿਸ, ਕਾਫੀ ਆ ਗਈ ਸੀਗੀ। ਮੇਰਾ ਰਵਿੰਦਰ ਸਿੰਘ, ਮੈਂ ਆਟੋ ਚਲਾਉਂਦਾ ਵੀਰੇ, ਹਾਂ ਲੋਕਲ ਪਟਿਆਲੇ ਵੀਰੇ।
ਵੀਰੇ, ਇੱਕ ਕੁਐਸਚਨ ਹੈ ਜਿਹੜਾ ਸਾਰੇ ਜਾਨਣਾ ਚਾਹੁੰਦੇ ਹੋਣਗੇ।
ਦੋ ਪੁੱਛੋ,
ਤੁਸੀਂ ਸਟੇਜ ਤੇ ਕਹਿ ਕੇ ਹਟੇ ਹੋ ਕਿ ਤੁਸੀਂ ਡਰਿੰਕ ਕਰਦੇ ਹੋ। ਉਸ ਦਿਨ ਜਿਸ ਦਿਨ ਇਹ ਵਾਰਦਾਤ ਹੋਈ ਸੀ, ਤੁਸੀਂ ਗੱਲ ਸੁਣੋ, ਜਿਸ ਦਿਨ ਇਹ ਕੇਸ ਹੋਇਆ ਸੀ ਉਸ ਦਿਨ ਤੁਸੀਂ ਡਰਿੰਕ ਕੀਤੀ ਸੀ, ਨਹੀਂ ਕੀਤੀ ਸੀ?
ਆ ਤਸਮਾ ਮੰਨ ਲਓ, ਆ ਤਸਮਾ ਮੰਨ ਲਓ। ਹਾਂ ਹਾਂ ਹਾਂ, ਮੈਂ ਥੋੜੇ ਦਿਨਾਂ ਤੋਂ ਡਰਿੰਕ ਬੰਦ ਕੀਤੀ ਸੀਗੀ ਕਿਉਂਕਿ ਮੇਰੇ ਨਾ ਦਵਾਈ ਚੱਲ ਰਹੀ ਸੀ, ਕੋਈ ਪ੍ਰੋਬਲਮ ਕਰਕੇ, ਇਹ ਚੱਕਰ ਹੈ ਜੀ।
ਮੈਂ ਡਰਿੰਕ
ਤੁਸੀਂ ਹੁਣ ਕਾਹਤੋਂ ਡਰ ਰਹੇ ਹੋ? ਜੇ ਤੁਹਾਡੇ ਨਾਲ ਢਿੱਲੋਂ ਪਰਿਵਾਰ ਕਹਿ ਰਿਹਾ ਕਿ ਅਸੀਂ ਖੜੇ ਹੋਏ ਹਾਂ, ਪੂਰੀ ਆਰਮੀ ਕਹਿ ਰਹੀ ਹੈ ਅਸੀਂ ਖੜੇ ਹੋਏ ਹਾਂ, ਫਿਰ ਤੁਸੀਂ ਗਵਾਹੀ ਦੇਣ ਤੋਂ ਕਿਉਂ ਡਰ ਰਹੇ ਹੋ? ਜਾਂ ਕੋਈ ਅਜਿਹੀ ਗੱਲ ਹੈਗੀ ਆ, ਪ੍ਰੈਸ਼ਰ ਹੋ ਰਿਹਾ ਤੁਹਾਡੇ ਦੇ ਉੱਤੇ?
ਮੈਂ ਭਾਜੀ ਪਰਿਵਾਰ ਕਿਹਨੂੰ ਨਹੀਂ ਪਸੰਦ ਹੁੰਦਾ। ਮੈਂ ਹੁਣ ਵੀ ਜਦੋਂ ਆ ਰਿਹਾ ਸੀ ਨਾ, ਮੈਨੂੰ ਤਿੰਨ ਬੰਦੇ ਮਿਲੇ ਸੀ। ਮੈਂ ਕਿਹਾ ਕਿੱਥੇ ਆ ਰਹੇ ਹੋ? ਕਹਿੰਦੇ ਧਰਨੇ ਤੇ ਜਾ ਰਹੇ ਆ। ਮੈਂ ਕਿਹਾ ਬਾਈ ਜੀ ਧੰਨਵਾਦ ਮੇਰੇ, ਮੈਂ ਕਿਹਾ ਮੇਰੇ ਆਟੋ 'ਚ ਬੈਠੋ। ਦੋ ਬੰਦੇ ਹੋਰ ਮਿਲੇ ਮੈਨੂੰ, ਉਹ ਤਾਂ ਦਿਲੋਂ ਇਹਨਾਂ ਦੀ ਆਪਾਂ ਸੇਵਾ ਕਰੀਦੀ ਆ, ਪਰ ਬਰਦਾਸ਼ਤ ਨਹੀਂ ਹੋਇਆ ਯਾਰ ਬਾਈ ਯਾਰ। ਦੂਜੀ ਗੱਲ ਜਿਹੜਾ ਡਰ ਹੈ ਨਾ ਪਰਿਵਾਰ ਦਾ ਯਾਰ ਬਾਈ ਯਾਰ।
ਤੁਹਾਨੂੰ ਕੌਣ, ਕਿਸੇ ਨੇ ਧਮਕਾਇਆ ਤੁਹਾਨੂੰ?
ਨਹੀਂ ਹਜੇ ਤੱਕ ਮੈਨੂੰ ਕੋਈ ਇਹ ਮੈਨੂੰ ਪਤਾ, ਮੈਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਜਾਣੀਆਂ।
ਬਾਈ ਜੀ, ਪੁਲਿਸ ਮੁਲਾਜ਼ਮਾਂ ਕੋਲੇ ਹਥਿਆਰ ਸੀ?
ਕਿਹਨਾਂ ਕੋਲ?
ਡਾਂਗਾ ਵਗੈਰਾ ਜਾਂ ਕੋਈ ਅਸਲਾ ਵਗੈਰਾ?
ਨਹੀਂ ਨਹੀਂ, ਅਸਲਾ ਨਹੀਂ ਸੀ, ਗਲਤ ਗੱਲ ਹੈ ਭਾਜੀ।
ਜਿਨ੍ਹਾਂ ਨੇ ਉਸ ਵੇਲੇ ਕੁੱਟਿਆ।
ਨਹੀਂ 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 ਨਹੀਂ,
ਆਈਡੀ ਖੋਂਦੇ ਹੋਏ ਤੁਸੀਂ ਦੇਖਿਆ ਜਦੋਂ ਕਰਨਲ ਸਾਹਿਬ ਦੀ ਆਈਡੀ ਖੋਈ ਗਈ, ਉਹਨਾਂ ਦਾ ਫੋਨ ਖੋਇਆ ਗਿਆ, ਤੁਸੀਂ ਦੇਖਿਆ ਉਹ ਸੀਨ?
ਡਾਂਗਾ ਨਾਲ ਕੁੱਟਿਆ?
ਜੋ ਨਹੀਂ ਮੈਂ ਇਹਨਾਂ ਨਾਲ ਧੱਕਾ ਹੁੰਦਾ ਦੇਖਿਆ ਸੀ ਜਦੋਂ ਮਾਰ ਰਹੇ ਸੀ ਨਾ ਇਹਨਾਂ ਨੂੰ, ਤੇ ਜਿਹੜਾ ਇਹਨਾਂ ਦਾ ਬੇਟਾ ਸੀਗਾ, ਮੈਨੂੰ ਨਹੀਂ ਪਤਾ ਸੀ ਇਹਨਾਂ ਦਾ ਬੇਟਾ ਹੈਗਾ ਇਹ ਚੀਜ਼ ਨਹੀਂ, ਪਰ ਉਹਨਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ ਸੀਗਾ ਜੀ। ਮੈਂ ਤੁਹਾਨੂੰ ਕਹਿ ਰਿਹਾ, ਹੁਣ ਸੋਚੋ ਇੱਕ ਬੰਦੇ ਨਾਲ ਬੰਦਾ ਧੱਕਾ ਕਰ ਰਿਹਾ, ਕੁਝ ਵੀ ਕਰ ਸਕਦੇ ਆ ਜੀ। ਹੁਣ ਮੈਂ ਇਕੱਲਾ ਬੰਦਾ, 10 ਜਣੇ ਪੈ ਲੈਣ, ਮੇਰਾ ਕਿੱਥੇ ਬਸ ਚੱਲੂਗਾ ਜੀ।
ਤੁਸੀਂ ਕਹਿ ਰਹੇ ਹੋ ਢਾਬੇ ਵਾਲਾ ਹੁਣ ਪੁਲਿਸ ਦੇ ਨਾਲ ਹੋ ਗਿਆ, ਕੱਲ ਨੂੰ ਤੁਹਾਨੂੰ ਥ੍ਰੈਟ ਆਏਗਾ ਤਾਂ ਤੁਸੀਂ ਬਿਆਨ ਬਦਲੋਗੇ?
ਮੈਡਮ ਗਰਦਨ ਕਟਾ ਲਾਂਗਾ ਆਪਣੀ, ਸਰਦਾਰ ਫੈਮਿਲੀ ਚੋਂ ਰਵਿੰਦਰ ਸਿੰਘ ਨਾਮ ਹੈ ਮੇਰਾ। ਇਹ ਧੜ ਲੈਦਾ ਹੋ ਜਾਊਗਾ ਪਰ ਗਵਾਹੀ ਤੋਂ ਨਹੀਂ ਮੁੱਕਰੂੰਗਾ।
ਬਾਈ ਜੀ, ਹੋਰ ਕਿੰਨੇ ਕੁ ਬੰਦੇ ਮੌਜੂਦ ਸੀ ਉੱਥੇ ਜੇ ਤੁਸੀਂ ਦੇਖੇ ਹੋਣਗੇ?
ਔਰ ਰਿਕਾਰਡ ਕਹਿ ਰਿਹਾ ਭੈਣ, ਉੱਥੇ ਕਾਫੀ ਬੰਦੇ ਸੀਗੇ, ਰੋਟੀ ਖਾ ਰਹੇ ਸੀਗੇ ਬਾਈ ਜੀ। ਔਰ ਅੱਛਾ ਅਗਲੀ ਗੱਲ ਸੁਣੋ, ਦੁੱਧ ਦਾ ਦੁੱਧ ਪਾਣੀ ਪਾਣੀ ਹੁਣੀ ਕਰ ਦੇਵਾਂ। ਉਹਨਾਂ ਦੇ ਕੈਮਰੇ ਚੱਲਦੇ ਨੇ ਜੀ, ਕਹੇ ਜੀ ਫੁਟੇਜ ਕੱਢ ਦਿਓ। ਜੇ ਫੁਟੇਜ ਸਾਹਿਬ ਤੇ ਦੇ ਵਿੱਚ ਕਰਨਲ ਸਾਹਿਬ ਨੇ ਟੱਸ ਦੇ ਮਾਸਾ ਕਰਿਆ, ਮੈਂ ਤਾਂ ਵੀ ਗਰਦਨ ਕਟਵਾ ਦਾਂਗਾ ਜੇ ਉਹਨਾਂ ਦਾ ਕਸੂਰ ਹੋਇਆ। 1% ਕਸੂਰ ਨਹੀਂ ਸੀ ਉਹਨਾਂ ਬੰਦਿਆਂ ਦਾ, 1% ਵੀ।
ਕਿਸ ਦੇ ਕੈਮਰੇ ਚੱਲਦੇ ਸੀ?
ਢਾਬੇ ਵਾਲਿਆਂ ਦੇ ਭਾਜੀ 24 ਘੰਟੇ ਚੱਲਦੇ ਨੇ ਕੈਮਰੇ। ਮੈਂ ਕਹਿ ਰਿਹਾ ਤੁਹਾਨੂੰ, ਅਸੀਂ ਇੱਕ ਵਾਰ ਨਹੀਂ ਹਜ਼ਾਰਾਂ ਵਾਰ ਰੋਟੀ ਖਾਈ ਆ ਉੱਥੇ। ਢਾਬੇ ਦਾ ਮਾਲਕ ਖਾਲਸਾ ਮਹੱਲੇ ਦਾ ਹੈ। ਅਸੀਂ ਉੱਥੇ ਕੁਛ ਦੇਰ ਰਹਿ ਕੇ ਆਏ ਖਾਲਸਾ ਮਹੱਲੇ, ਪਰ ਮੈਨੂੰ ਦੁੱਖ ਹੋਇਆ ਫੌਜੀ ਬੰਦੇ ਨਾਲ ਧੱਕਾ ਹੋਇਆ। ਅਗਲੀ ਗੱਲ ਸੋਚੋ, ਕਰਨਲ ਬੰਦੇ ਨਾਲ ਆਹ ਹੋ ਰਿਹਾ, ਸਾਡੇ ਵਰਗੇ ਬੰਦੇ ਨਾਲ ਕਿਆ ਕੁਛ ਹੁੰਦਾ ਹੋਊਗਾ ਬਾਈ ਜੀ ਅੱਜ ਦੀ ਡੇਟ 'ਚ। ਮੰਨਦੇ ਨਾ ਮੇਰੀ ਗੱਲ?
ਬਿਲਕੁਲ, ਤੇ ਬਿਲਕੁਲ ਬਿਲਕੁਲ।
ਬਸ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਭਾਜੀ, ਪਲੀਜ਼ ਸਮਝੋ ਹੁਣ।
ਆਈ ਢਿੱਲੋਂ ਸਾਹਿਬ, ਤੁਸੀਂ ਇਸ
ਜਿਸ ਤਰ੍ਹਾਂ ਇਸ ਮੁੰਡੇ ਨੇ ਬਿਆਨ ਦਿੱਤਾ, ਇਹਨੂੰ ਤੁਸੀਂ ਇਹਦੀ ਸੁਰੱਖਿਆ ਦਾ ਭਰੋਸਾ ਦਿਵਾਉਂਦੇ ਹੋ ਜੀ ਇਹਨੂੰ?
100, ਇੱਕ ਮਿੰਟ ਖੜ੍ਹ ਜਾਓ, ਇੱਕ ਮਿੰਟ ਖੜ੍ਹ ਜਾਓ। ਆ ਮੇਰਾ ਭਰਾ ਹੈ, ਅੱਜ ਧਰਨੇ ਦਾ ਪਤਾ ਲੱਗਿਆ ਸੀ ਇਹਨੂੰ ਤਾਂ ਇੱਥੇ ਆਇਆ। 1% ਵੀ ਇਹਨੂੰ ਆਪਣੀ ਸੁਰੱਖਿਆ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਪੂਰਾ ਪਰਿਵਾਰ ਇਹਦੀ ਪਿੱਠ ਤੇ ਖੜਾ ਹੈ। ਪੂਰਾ ਆਰਮੀ ਯੂਨਿਟ ਜਿੰਨੇ ਇੱਥੇ ਫੌਜੀ ਐਕਸ ਭਾਈਚਾਰਾ ਸਾਡਾ ਆਇਆ ਹੋਇਆ, ਪੂਰੀ ਦੀ ਪੂਰੀ ਇੰਡੀਅਨ ਆਰਮੀ ਦਾ ਸਾਥ ਦੇਊਗੀ।
ਢਿੱਲੋਂ ਸਾਹਿਬ, OSD ਸਾਹਿਬ ਕਹਿੰਦੇ ਇਸ ਨੂੰ ਪੋਲੀਟੀਕਲ ਬਣਾਇਆ ਜਾ ਰਿਹਾ, ਪੁਲਿਸ ਵਰਸਸ ਆਰਮੀ ਕੀਤੀ ਜਾ ਰਹੀ ਹੈ। ਇਹ OSD ਸਾਹਿਬ ਦੇ ਬਿਆਨ ਨੇ। ਤੁਹਾਨੂੰ ਵੀ ਟਾਰਗੇਟ ਕੀਤਾ ਕਿ ਉਹਦੇ ਵਿੱਚ ਕਹਿੰਦੇ ਮਿਸਟਰ ਢਿੱਲੋਂ ਵੀ ਇਸ ਦੇ ਵਿੱਚ ਸਿਆਸਤ ਕਰ ਰਹੇ ਨੇ।
ਮੇਰੀ ਗੱਲ ਸੁਣੋ, ਆਹ ਹੱਥ ਜੋੜੇ, ਆਹ ਹੱਥ ਜੋੜੇ ਮੇਰੇ ਅੱਗੇ। ਮੇਜਰ ਸਾਹਿਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਮੇਰੇ ਮੂੰਹ ਤੋਂ ਜਦੋਂ ਦੀ ਆਹ ਘਟਨਾ ਵਾਪਰੀ ਹੈ ਮੇਰੇ ਮੂੰਹ ਚੋਂ ਕੋਈ ਰਾਜਨੀਤਿਕ ਸ਼ਬਦ ਸੁਣਿਆ?
ਬਿਲਕੁਲ ਨਹੀਂ।
ਅੱਜ ਮੈਂ ਸਟੇਜ ਤੇ ਬੋਲਿਆ ਵੀ ਨਹੀਂ, ਨਾ ਮੈਂ ਕਿਹਾ ਬੋਲਣ ਲਈ। ਮੈਂ ਤਾਂ ਸਿਰਫ ਆਪਦੇ ਰਿਸ਼ਤੇਦਾਰਾਂ ਨਾਲ ਖੜਾ। ਇਹ ਜਿਹੇ ਟਾਈਮ, ਔਖੇ ਟਾਈਮ ਪਰਿਵਾਰ ਨਾਲ ਖੜਨਾ ਚਾਹੀਦਾ ਜਾਂ ਸਿਆਸਤ ਕਰਨੀ ਚਾਹੀਦੀ ਹੈ? ਇਸ ਤਾਂ ਇੰਨੇ ਡਿਸਟਰਬ ਹੋਏ ਹੋਏ ਹੈ, ਲੋਕਾਂ ਨੂੰ ਰਾਜਨੀਤੀ ਸੁੱਝ ਰਹੀ ਹੈ। ਰਾਜਨੀਤੀ ਕਰਨ ਲਈ ਸਾਡੇ ਕੋਲ ਬਥੇਰੇ ਮੁੱਦੇ ਨੇ।
ਤੁਸੀਂ ਭਾਵੁਕ ਹੋ ਰਹੇ ਹੋ, ਤੁਹਾਡੇ ਜਿਵੇਂ ਆਰਮੀ ਤੁਹਾਡੇ ਨਾਲ ਖੜੀ ਹੋਈ ਹੈ, ਸਾਰਾ ਦੇਸ਼ ਤੁਹਾਡੇ ਨਾਲ ਖੜਾ ਹੋਇਆ, ਤੁਸੀਂ ਭਾਵੁਕ ਹੋ ਰਹੇ ਹੋ, ਇਹ ਹੰਝੂ ਕੁਝ ਕਹਿਣਾ ਚਾਹ ਰਹੇ ਨੇ।
ਅਸੀਂ ਆ ਪੂਰੇ ਪਰਿਵਾਰ ਨਾਲ ਖੜਾਂਗੇ, ਇਨਸਾਫ ਲਵਾਂਗੇ, ਕਿਉਂਕਿ ਇਹ ਪਰਿਵਾਰ ਗਲਤ ਨਹੀਂ ਹੈ। ਦੇਖੋ, ਇਹ ਰੱਬ ਦਾ ਭਾਣਾ ਹੁੰਦਾ ਆ, ਆਈ ਵਿਟਨੈਸ ਆਪੇ ਚੱਲ ਕੇ ਆਇਆ ਇੱਥੇ।
ਬਿਲਕੁਲ, ਇਹਨਾਂ ਨੂੰ ਸੇਫ ਸਾਈਡ ਹੁਣ ਕੀਤਾ ਜਾਏਗਾ। ਅਨੁਸ਼ਾਸਨ ਮੰਗਦੇ ਹੋ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ?
ਜਿਵੇਂ ਮੈਂ ਆਪਣੇ ਪਰਿਵਾਰ ਦੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਹੈ, ਉਹੀ ਜ਼ਿੰਮੇਵਾਰੀ ਮੇਰੀ ਇਹਦੇ ਪ੍ਰਤੀ ਬਣਦੀ ਹੈ, ਉਸ ਤੋਂ ਜ਼ਿਆਦਾ ਬਣਦੀ ਹੈ ਸਮਕਾਂ ਦੀ, ਕਿਉਂਕਿ ਆ ਤਾਂ ਮੇਰਾ ਆਪਦਾ ਰਿਸ਼ਤੇਦਾਰ ਭਰਾ, ਰਿਸ਼ਤੇਦਾਰ ਨੇ। ਆ ਇੱਕ ਆਮ ਬੰਦਾ ਜਿਹੜਾ ਖੜਾ ਹੋ ਕੇ ਆਇਆ ਅੱਜ, ਇਹਨੇ ਮੈਨੂੰ ਸਾਈਡ ਤੇ ਹੋ ਕੇ ਪਤਾ ਕੀ ਕਿਹਾ ਸੀ? ਕਹਿੰਦਾ ਮੈਂ ਇਕੱਲਾ ਬੰਦਾ ਕਮਾਉਣ ਵਾਲਾ ਹੈ, ਜੇ ਮੈਨੂੰ ਕੁਝ ਹੋ ਗਿਆ ਮੇਰਾ ਪਰਿਵਾਰ ਭੁੱਖਾ ਮਰ ਜੂ। ਮੈਂ ਕਿਹਾ ਚਿੰਤਾ ਨਾ ਕਰ, ਤੇਰੇ ਨਾਲ ਮੈਂ ਖੜਾ, ਬਾਬਾ ਜੀ ਸਹੁੰ, ਇਹ ਤਾਂ ਦੁੱਖ ਨਿਵਾਰਨ ਸਾਹਿਬ ਹੈ। ਮੈਂ ਕਿਹਾ ਤੇਰੀ ਜ਼ਿੰਮੇਵਾਰੀ ਮੇਰੀ ਹੈ, ਆਪਾਂ ਇਨਸਾਫ ਨਾਲ ਕਰਨਾ। ਮੈਂ ਇਹਨੂੰ ਇੱਕ ਗੱਲ ਹੋਰ ਕਹੀ ਸੀ, ਮੈਂ ਕਿਹਾ ਜੋ ਸੱਚਾਈ ਹੈ ਉਹ ਦੱਸਣੀ ਹੈ, ਮੀਡੀਆ ਨੂੰ ਵੀ ਦੱਸ ਸਾਰੀ ਸੱਚਾਈ, ਜੋ ਜੋ ਤੂੰ ਦੇਖਿਆ ਉਹ ਸੱਚ ਦੱਸ ਦੇ। ਤਾਂ ਮੈਂ ਇਹਦੀ ਬਹਾਦਰੀ ਨੂੰ ਸਲਾਮ ਕਰਦਾ।
ਟੋਟਲ ਕਿੰਨੇ ਆਈ ਵਿਟਨੈਸ ਹੋ ਗਏ? ਇੱਕ ਤਾਂ ਆ ਗਏ, ਦੂਜੇ ਕਰਨਲ ਸਾਹਿਬ ਦੇ ਬੇਟੇ ਹੀ ਕਰਨਲ ਸਾਹਿਬ ਆਪ, ਉਹਨਾਂ ਨੇ ਆ ਬਿਆਨ ਦਿੱਤੇ। ਹੋਰ ਵੀ ਕੋਈ ਇਸ ਦੇ ਵਿੱਚ ਹੈਗਾ, ਜਿਵੇਂ ਢਾਬਾ ਮਾਲਕ ਨੇ ਬਿਆਨ ਚੇਂਜ ਕਰ
ਦੋ ਆਈ ਵਿਟਨੈਸ ਸਾਡੇ ਕੋਲ ਪਹਿਲਾਂ ਆ ਚੁੱਕੇ ਆ, ਤੀਜਾ ਆਈ ਵਿਟਨੈਸ ਆਇਆ ਆਪ। ਇੱਕ ਆਈ ਵਿਟਨੈਸ ਜਿਹੜੇ ਦੋ ਹੈਗੇ ਨੇ, ਉਹਨਾਂ ਨੇ ਤਾਂ ਬਕਾਇਦਾ ਉੱਥੋਂ ਭਜਾਇਆ ਹੈ ਕਰਨਲ ਸਾਹਿਬ ਨੂੰ, ਇਹਨਾਂ ਦੇ ਬੇਟੇ ਨੂੰ ਕਿਹਾ ਤੁਸੀਂ ਜਾਓ, ਤੁਹਾਨੂੰ ਮਾਰ ਦੇਣਗੇ ਇੱਥੇ ਆ। ਉਹਦੇ ਆਹ ਸ਼ਬਦ ਸੀਗੇ, ਕਹਿੰਦਾ ਜੇ ਤੁਸੀਂ ਜਾਓ ਇੱਥੋਂ, ਇੰਨੇ ਇੰਨੇ ਜ਼ਿਆਦਾ ਵਾਇਲੈਂਟ ਹੋਏ, ਦਾਰੂ ਪੀਤੀ ਹੋਈ ਹੈ ਇਹਨਾਂ ਦੀ, ਆ ਤੁਹਾਨੂੰ ਮਾਰ ਦੇਣਗੇ, ਭੱਜੋ ਇੱਥੋਂ। ਉਹਨੇ ਭਜਾਇਆ ਫਟਾਫਟ ਉੱਥੋਂ।
ਮਤਲਬ ਕਿ ਉੱਥੋਂ ਲੋਕਾਂ ਨੇ ਕਰਨਲ ਸਾਹਿਬ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਕੋਸ਼ਿਸ਼ ਕੀਤੀ।
ਠੀਕ ਹੈ, ਠੀਕ ਹੈ। ਤਾਂ ਢਿੱਲੋਂ ਸਾਹਿਬ ਸਾਡੇ ਨਾਲ ਸੀਗੇ। ਤਾਂ ਰਵਿੰਦਰ ਜਿਹੜਾ ਹੈ ਇਹ ਆਈ ਵਿਟਨੈਸ ਹੈ। ਆਲਰੇਡੀ 3 ਆਈ ਵਿਟਨੈਸ ਜਿਹੜੇ ਨੇ ਇਹਨਾਂ ਦੇ ਕੋਲ ਆ ਚੁੱਕੇ ਨੇ ਤੇ 2 ਵਿਟਨੈਸ, ਇਹ ਤੀਜਾ ਆਈ ਵਿਟਨੈਸ ਹੈਗਾ, ਇਹ ਇੱਥੇ ਪਹੁੰਚਿਆ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਪਟਿਆਲੇ ਤੋਂ, ਇਹ ਐਕਸਕਲੂਸਿਵ ਤਸਵੀਰ Auzar TV ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਢਿੱਲੋਂ ਸਾਹਿਬ ਭਾਵੁਕ ਹੋ ਗਏ, ਕਹਿੰਦੇ ਮੈਂ ਕੋਈ ਸਿਆਸਤ ਨਹੀਂ ਕਰ ਰਿਹਾ ਤੇ ਜਮਾਂ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਸਿਆਸਤ ਤੋਂ ਆਪਣੇ ਪਰਿਵਾਰ ਨਾਲ ਖੜਾ ਹੋਇਆ। ਠੀਕ, ਤੇ ਇੱਥੇ ਇਹ ਤਸਵੀਰ ਹੈ ਜਿਸ ਤਰੀਕੇ ਨਾਲ ਸਾਰੀ ਚੀਜ਼ ਹੋਈ ਹੈ। ਰਵਿੰਦਰ ਸਿੰਘ ਹੈ ਜਿਸ ਨੂੰ ਸਾਰਾ ਸਮਝਾਇਆ ਜਾ ਰਿਹਾ, ਇਹ ਆਈ ਵਿਟਨੈਸ ਹੈ, ਇਹ ਆਪਣੇ ਆਪ ਨੂੰ ਆਈ ਵਿਟਨੈਸ ਕਹਿ ਰਿਹਾ ਕਿ ਉਸ ਵੇਲੇ ਰਾਤ ਨੂੰ ਜਦੋਂ ਕੁੱਟਮਾਰ ਹੋ ਰਹੀ ਸੀਗੀ ਮੈਂ ਉੱਥੇ ਦੇਖਿਆ, ਪੁਲਿਸ ਮੁਲਾਜ਼ਮ ਉੱਥੇ ਸੀਗੇ। ਤੇ ਇਹ ਤਸਵੀਰ ਹੈ ਰਵਿੰਦਰ ਸਿੰਘ ਦੀ।